ਹਾਂਜੀ, ਬੰਦੀ ਛੋੜ ਦਿਵਸ ਅੱਜ, ਇਹਦੀਆਂ ਵੀ ਬੜੀਆਂ ਰੌਣਕਾਂ ਮੋਰਿੰਡੇ 'ਚ। ਦੇਖੋ, ਬੰਦੀ ਛੋੜ ਦਿਵਸ ਦੀਆਂ ਰੌਣਕਾਂ ਹੀ ਰੌਣਕਾਂ ਬਾਜ਼ਾਰਾਂ 'ਚ। ਦੋ ਦੀਵਾਲੀਆਂ ਹੋ ਗਈਆਂ ਬਸ, ਇੱਕ ਕੱਲ੍ਹ ਦੀਵਾਲੀ ਹੋ ਗਈ, ਇੱਕ ਅੱਜ ਦੀਵਾਲੀ ਹੋ ਗਈ, ਦੋ ਦੋ ਦੀਵਾਲੀਆਂ। ਰਸ਼ ਉਨਾ ਹੀ ਆ, ਕੱਲ੍ਹ ਵੀ ਪੂਰਾ ਰਸ਼ ਰਿਹਾ, ਅੱਜ ਵੀ ਦੇਖੋ ਤੁਹਾਡੇ ਸਾਹਮਣੇ ਆ, ਪੂਰੀ ਗਹਿਮਾ ਗਹਿਮੀ ਆ, ਦੋ ਦੋ ਦੀਵਾਲੀਆਂ ਉਸੇ ਤਰੀਕੇ ਨਾਲ। ਮੈਂ ਕਹਿੰਦਾ ਕੰਮ ਅੱਕਣੇ ਵਧੀਆ ਨਾ ਫਿਰ ਦੋ ਦੀਵਾਲੀਆਂ, ਤਿੰਨ ਦੀਵਾਲੀਆਂ, ਠੀਕ ਆ, ਰੌਣਕ ਹੁੰਦੀ ਆ ਬਾਜ਼ਾਰਾਂ 'ਚ, ਸਭ ਪਾਸੇ ਰੌਣਕਾਂ ਹੀ ਰੌਣਕਾਂ ਜੀ। ਸਮਾਨ ਦੁਕਾਨਦਾਰਾਂ ਨੇ ਕੱਢੇ ਹੋਏ ਬਾਹਰ ਜੀ। ਹੂੰ ਇਹ ਹੈ ਜੀ ਮੇਨ ਬਾਜ਼ਾਰ। ਲਾਈਟਾਂ ਤੋਂ ਜਦੋਂ ਆਪਾਂ ਜਾਂਦੇ ਆ, ਕਾਇਨ ਵਾਲੀਆਂ ਲਾਈਟਾਂ ਤੋਂ, ਵਿਸ਼ਵਕਰਮਾ ਚੌਕ ਤੋਂ, ਉਹ ਚੌਕ ਆ ਜੀ। ਆਸਵਾ ਜੀ ਪੂਰੀ ਆ ਅੱਜ ਵੀ। ਆ ਦੇਖੋ, ਉਵੇਂ ਹੀ ਆ ਬਸ ਜਿਵੇਂ ਦੀਵਾਲੀ ਆ, ਸਾਰਾ ਕੁਝ ਸੇਮ ਹੀ ਆ। ਮੋਰਿੰਡਾ ਬੰਦੀ ਛੋੜ ਦਿਵਸ।